ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ ਆਪ ਜੀ। ਇਹ ਸਾਹਮਣੇ ਦਰਬਾਰ ਸਾਹਿਬ ਹੈ ਔਰ ਬਹੁਤ ਵਧੀਆ ਸਜਾਵਟ ਹੋਈ ਹੈ ਇੱਥੇ। ਬਹੁਤ ਹੀ ਸੋਹਣਾ ਐਂ ਸੁਹਾਵਣਾ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਮੌਸਮ ਹੈਗਾ ਇਸ ਟਾਈਮ। ਅੱਜ ਢਾਈ ਵਜੇ ਤੋਂ ਬਾਅਦ ਬਾਰਿਸ਼ ਹੋਈ ਸੀ, ਸਨੋਫਾਲ ਵੀ ਹੋਈ ਆ, ਉਹਦੇ ਵਿੱਚ ਅਸੀਂ ਆ ਸਾਰਾ ਦਿਖਾ ਰਹੇ ਤੁਹਾਨੂੰ। ਪਰ ਉਹਦੇ ਬਾਵਜੂਦ ਵੀ ਫਿਰ ਮੌਸਮ ਜਿਹੜਾ ਸਾਫ਼ ਆ ਔਰ ਰਸਤੇ ਵੀ ਬਿਲਕੁਲ ਸਾਫ਼ ਸੁਥਰੇ ਆ, ਸਾਰੇ ਠੀਕ ਠਾਕ ਆ, ਕਿਤੇ ਕੋਈ ਪ੍ਰੋਬਲਮ ਨਹੀਂ ਆ। ਸੰਗਤ ਆ ਜਾ ਵੀ ਰਹੀ ਆ ਔਰ ਸਾਰੇ ਹੀ ਐ ਜਾਣੀ ਕਿ ਰਸਤੇ ਜਿਹੜੇ ਖੁੱਲ੍ਹੇ ਹੋਏ ਆ, ਕਿਤੇ ਕੋਈ ਬਲੋਕੇਜ ਨਹੀਂ, ਕੋਈ ਕੁਛ ਨਹੀਂ ਹੈਗਾ। ਝੂਠੀਆਂ ਅਫਵਾਹਾਂ ਤੋਂ ਜਿਹੜਾ ਵਾ ਸਾਵਧਾਨ ਰਹੋ, ਲੋਕੀ ਝੂਠੀਆਂ ਅਫਵਾਹਾਂ ਬਹੁਤ ਫੈਲਾਉਂਦੇ ਆ, ਇਸ ਕਰਕੇ ਰਸਤੇ ਬਿਲਕੁਲ ਸਾਫ਼ ਸੁਥਰੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇਹ ਦੇਖੋ, ਇਹ ਸਾਹਮਣੇ ਬਰਫ਼ ਵੀ ਸਾਰੀ ਤੁਹਾਨੂੰ ਸ਼ੋਅ ਦਿਖਾ ਰਹੇ ਹਾਂ। ਬਰਫ਼ ਆ, ਚਾਰ ਚੁਫੇਰੇ ਬਰਫ਼ ਨਾਲ ਢੱਕਿਆ ਹੋਇਆ ਵਾ। ਔਰ ਸੇਵਾਦਾਰਾਂ ਨੇ ਬਹੁਤ ਵਧੀਆ ਜਿਹੜੇ ਨਿਸ਼ਾਨ ਸਾਹਿਬ ਲਗਾਏ ਹੋਏ ਆ, ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈ। ਚਾਰ ਚੁਫੇਰੇ ਜਿਹੜਾ ਵਾ ਖਾਲਸੇ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਨਿਸ਼ਾਨ ਸਾਹਿਬ, ਝੰਡੇ, ਜਾਣੀ ਕਿ ਨਿਸ਼ਾਨ ਸਾਹਿਬ ਵੀ ਕਹਿ ਸਕਦੇ ਆਪਾਂ, ਝੰਡੇ ਵੀ ਚਲੋ ਇਹਨਾਂ ਨੂੰ ਝੰਡੀਆਂ ਕਹਿੰਦੇ ਹਾਂ ਉਸ ਤਰ੍ਹਾਂ ਅਸੀਂ ਪੰਜਾਬ 'ਚ।
ਵੀਰ ਜੀ, ਫਟਾਫਟ ਚਲੇ ਜਾਓ, ब- बर्फ गिर रहा है।
ਇਸ ਕਰਕੇ ਬਹੁਤ ਵਧੀਆ
निकलो धीरे धीरे, बर्फ है।
ਐਵੇਂ ਦ੍ਰਿਸ਼ ਬਣਿਆ ਹੋਇਆ ਵਾ ਕਿ ਜਿਹੜਾ ਅਸੀਂ ਵੇਖਣ ਯੋਗ ਹੈਗਾ।
देखो फिर।
ਵੱਧ ਤੋਂ ਵੱਧ ਸੰਗਤ ਆਵੇ, ਵੱਧ ਤੋਂ ਵੱਧ ਵੇਖੋ। ਬਹੁਤ ਵਧੀਆ ਹੀ ਐ ਮਿੱਟੀ ਦੀ ਗੋਦ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹ ਵੇਖਣ ਵਾਲੀ ਚੀਜ਼ ਆ।
ਠੀਕ ਹੈ ਮੈਡਮ, ਅੱਗ ਵੇਖੋ, ਕਰੋ ਦਰਸ਼ਨ।
ਇਹਨੂੰ ਜਿੰਨਾ ਵੱਧ ਤੋਂ ਵੱਧ ਵੇਖਣ ਵਾਲੇ ਵੀਰ ਭਰਾ ਵੇਖਣਗੇ। ਆ ਦੇਖੋ, ਆਹ ਬੱਦਲਾਂ ਦਾ ਵੀ ਆ, ਬੱਦਲ ਚੜ੍ਹੇ ਹੋਏ ਆ, ਪਰ ਬੱਦਲ ਪੈਂਦੇ ਵੀ ਆ, ਪਰ ਫੇਰ ਵੀ ਰਸਤਾ ਜਿਹੜਾ ਬਿਲਕੁਲ ਸਾਫ਼ ਆ, ਕਿਤੇ ਕੋਈ ਅੜਚਨ ਨਹੀਂ ਹੈਗੀ, ਕਿਤੇ ਕੋਈ ਇੱਕ ਮਾਸਾ ਜਿੰਨੀ ਜਿਹਨੂੰ ਕਹਿੰਦੇ ਨਾ, ਉਹ ਵੀ ਅੜਚਨ ਨਹੀਂ ਹੈਗੀ। ਬਹੁਤ ਵਧੀਆ ਹੈਗਾ ਔਰ ਰਸਤੇ ਸਾਫ਼ ਸੁਥਰੇ ਆ। ਆ ਗਲੇਸ਼ੀਅਰ ਤੋਂ ਉੱਪਰ ਉੱਪਰ ਦਾ ਸਾਰਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਔਰ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਕਮੈਂਟ ਕਰਿਆ ਕਰੋ, ਤਾਂ ਜੋ ਸਾਡਾ ਵੀ ਉਤਸ਼ਾਹ ਵਧੇ ਔਰ ਅਸੀਂ ਵੱਧ ਤੋਂ ਵੱਧ ਜਿਹੜੀਆਂ ਵੀਡੀਓ ਆ ਉਹ ਬਣਾ ਸਕੀਏ ਔਰ ਵੱਧ ਤੋਂ ਵੱਧ ਤੁਹਾਨੂੰ ਹੇਮਕੁੰਟ ਸਾਹਿਬ ਦੇ ਦਰਸ਼ਨ ਕਰਾ ਸਕੀਏ ਔਰ ਇੱਥੋਂ ਦੀ ਜਾਣਕਾਰੀ ਦੇ ਸਕੀਏ ਕਿ ਮੌਸਮ ਕਿਹੋ ਜਿਹਾ ਵਾ, ਰਸਤੇ ਕਿਹੋ ਜਿਹੇ ਆ, ਆਸੇ ਪਾਸੇ ਦਾ ਮਾਹੌਲ ਚਾਲ ਕਿਹੋ ਜਿਹਾ ਵਾ, ਸਾਰਾ ਤੁਹਾਨੂੰ ਅਸੀਂ ਜਿਹੜਾ ਵਾ ਉਹ ਦੱਸ ਸਕੀਏ।
ਆ ਗਿਆ।
ਇਸ ਕਰਕੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਐਂਡ ਕਮੈਂਟ ਕਰਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰੋ ਤਾਂ ਜੋ ਸਾਨੂੰ ਵੀ ਪਤਾ ਲੱਗੇ ਕਿ ਅਸੀਂ ਇੰਨੀ ਮਿਹਨਤ ਲਾ ਕੇ ਜਿਹੜੀ ਵੀਡੀਓ ਬਣਾਉਂਦੇ ਆ ਉਹ ਸਹੀ ਬਣੀ ਕਿ ਨਹੀਂ ਸਹੀ ਬਣੀ। ਔਰ ਬਾਕੀ ਅਸੀਂ ਆਹ ਦੇਖੋ, ਤੁਹਾਨੂੰ ਵਾਰ-ਵਾਰ ਉਹੀ ਚੀਜ਼ ਦਿਖਾ ਰਹੇ ਹਾਂ, ਇੱਥੋਂ ਦੇ ਪੂਰੇ ਆਨੰਦ ਜਿਹੜੇ ਆ ਉਹ ਦਿਖਾ ਰਹੇ ਆ ਕਿ ਦੇਖਦਿਆਂ ਹੀ ਆਨੰਦ ਆ ਜਾਂਦਾ, ਮਨ ਨੂੰ ਐ ਸ਼ਾਂਤੀ ਆ ਜਾਂਦੀ ਆ। ਜਦੋਂ ਬੰਦਾ ਇੱਕ ਵਾਰੀ ਉੱਪਰ ਆ ਕੇ ਇੱਥੇ ਦਰਸ਼ਨ ਕਰ ਲੈਂਦਾ, ਉਹਦੇ ਬਾਅਦ 'ਚ ਮਨ ਨੂੰ ਸ਼ਾਂਤੀ ਆ ਜਾਂਦੀ ਆ ਕਿ ਬਹੁਤ ਹੀ ਮਨਮੋਹਕ ਚੀਜ਼ ਹੈਗੀ ਹੈ।
ਐ ਚਾਰ ਚੁਫੇਰੇ ਬਰਫ਼ ਨਾਲ ਢੱਕੀਆਂ ਹੋਈਆਂ ਪਹਾੜੀਆਂ ਔਰ ਉਹਨਾਂ ਦੇ ਵਿਚਕਾਰ ਗੁਰਦੁਆਰਾ ਸਾਹਿਬ। ਕਿਆ ਬਾਤਾਂ ਨੇ, ਵੇਖਣ ਵਾਲੀ ਚੀਜ਼ ਆ। ਇਸ ਕਰਕੇ ਵੱਧ ਤੋਂ ਵੱਧ ਸੰਗਤ ਜਿਹੜੀ ਆ ਆਓ ਦਰਸ਼ਨ ਕਰੋ, ਔਰ ਦਰਸ਼ਨ ਕੀਤਿਆਂ ਹੀ ਪਤਾ ਲੱਗਦਾ ਕਿ ਇਹ ਕੀ ਚੀਜ਼ ਹੈਗੀ ਆ ਜਾਂ ਕਿਸ ਤਰ੍ਹਾਂ ਦਾ ਹੈਗਾ। ਬਾਕੀ ਇਹਦੇ ਬਾਰੇ ਤੇ ਆਪਾਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਹਿਲੇ ਜਨਮ ਦਾ ਤਪ ਸਥਾਨ ਆ, ਜਿੱਥੇ ਕਿ ਇੱਥੇ ਰਹਿ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਨਰ ਨਰ ਮੁੰਡ ਦੋਨਾਂ ਰਾਖਸ਼ਾਂ ਦਾ ਵੱਧ ਕੀਤਾ ਹੈ। ਔਰ ਜਿੰਨਾ ਵੱਧ ਤੋਂ ਵੱਧ ਸ਼ੇਅਰ ਹੁੰਦਾ ਸ਼ੇਅਰ ਕਰਿਆ ਕਰੋ, ਤਾਂ ਜੋ ਸਾਡਾ ਵੀ ਹੌਸਲਾ ਵਧੇ। ਇਹ ਲੰਗਰ ਹਾਲ ਦੇ ਲਾਗੋਂ ਬਿਲਕੁਲ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਬਿਲਕੁਲ ਰਸਤਾ ਸਾਫ਼ ਹੈਗਾ। ਚਾਰ ਚੁਫੇਰੇ ਬਰਫ਼ ਹੋਣ ਦੇ ਬਾਵਜੂਦ ਵੀ ਰਸਤੇ ਜਿਹੜੇ ਆ ਐਂ ਬਹੁਤ ਹੀ ਸੋਹਣੇ ਐਂ ਸੁੰਦਰ ਬਣਾਏ ਹੋਏ ਆ। ਇਹ ਆਰਮੀ ਵਾਲੇ ਵੀਰਾਂ ਨੇ ਉਦੋਂ ਰਸਤਾ ਕੱਢਿਆ ਸੀ, ਉਸੇ ਰਸਤੇ ਨੂੰ ਦੁਬਾਰਾ ਜਿਹੜਾ ਵਾ ਡਿਵੈਲਪ ਕਰੀ ਜਾਈਦਾ ਔਰ ਰਸਤੇ ਜਿਹੜੇ ਆ ਸਾਫ਼ ਸੁਥਰੇ ਕਰੀ ਜਾਈਦੇ ਆਪਾਂ। ਵੇਖਣ ਵਾਲੀ ਚੀਜ਼ ਆ, ਵੇਖੋ ਔਰ ਆਪਣੇ ਆਪ ਹੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਇਹ ਪ੍ਰਕਿਰਤੀ ਦੀ ਗੋਦ ਵਿੱਚ ਇੱਕ ਜਿਸ ਤਰ੍ਹਾਂ ਕਹਿ ਸਕਦੇ ਨਾ ਕਮਲ ਤੇ ਫੁੱਲ ਖਿੜਿਆ ਹੋਇਆ, ਬਸ ਉਹ ਫੁੱਲ ਵਾਲਾ ਹਿਸਾਬ ਹੈਗਾ। ਜਿਹੜਾ ਵੀ ਆਉਂਦਾ ਵਾ ਉਹਦੇ ਮਨ ਨੂੰ ਐਂ ਬਿਲਕੁਲ ਸ਼ਾਂਤੀ ਹੋ ਜਾਂਦੀ ਆ, ਐਂ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਆ ਕੇ ਦਰਸ਼ਨ ਕਰਦਾ ਵਾ। ਕੋਈ ਕਿਸੇ ਦੀ ਭਟਕਣਾ ਨਹੀਂ ਰਹਿ ਜਾਂਦੀ ਮਨ 'ਚ, ਮਨ ਐਂ ਬਿਲਕੁਲ ਸ਼ਾਂਤ ਹੋ ਜਾਂਦਾ। ਬਹੁਤ ਵਧੀਆ ਚੀਜ਼ ਜਿਹਨੂੰ ਅਸੀਂ ਕਹਿ ਸਕਦੇ ਨਾ ਕਿ ਬਹੁਤ ਹੀ ਸੋਹਣੀ ਚੀਜ਼ ਦੇਖਣ ਨੂੰ ਮਿਲਦੀ ਆਪਾਂ ਨੂੰ। ਔਰ ਜਦ ਕਿ ਚਾਰ ਚੁਫੇਰੇ ਬਰਫ਼ ਆ, ਫੇਰ ਵੀ ਝਰਨੇ ਵੀ ਵਗਦੇ ਆ, ਝਰਨੇ ਵੀ ਤੁਹਾਨੂੰ ਅਸੀਂ ਦਿਖਾ ਲਾਂਗੇ ਕਿਸੇ ਦਿਨ। ਔਰ ਬਹੁਤੇ ਲੋਕਾਂ ਦਾ ਇਹ ਸਵਾਲ ਆ ਕਿ ਇੱਥੇ ਬੱਤੀ ਕਿਸ ਤਰ੍ਹਾਂ ਆਉਂਦੀ ਆ। ਅਸੀਂ ਕਿਸੇ ਦਿਨ ਉਸ 'ਤੇ ਵੀਡੀਓ ਬਣਾ ਕੇ ਤੁਹਾਨੂੰ ਪਾਵਾਂਗੇ ਕਿ ਇੱਥੇ ਬੱਤੀ ਕਿਸ ਤਰ੍ਹਾਂ ਪੈਦਾ ਹੁੰਦੀ ਆ ਜਾਂ ਕਿੱਦਾਂ ਆਉਂਦੀ ਆ, ਉਹਦੇ ਬਾਰੇ ਵੀ ਪੂਰੀ ਜਾਣਕਾਰੀ ਦਾਂਗੇ। ਇਸ ਕਰਕੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਐਂਡ ਕਮੈਂਟ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤਾਂ ਜੋ ਸਾਨੂੰ ਵੀ ਵੀਡੀਓ ਬਣਾਉਣ ਦਾ ਜ਼ਿਆਦਾ ਉਤਸ਼ਾਹ ਮਿਲ ਸਕੇ। ਇਹ ਦੇਖੋ, ਇਹ ਰਸਤਾ ਬਿਲਕੁਲ ਸਾਫ਼ ਸੁਥਰੇ ਹੈਗੇ ਆ। ਸਾਰੇ ਅਸੀਂ ਰਸਤੇ ਦਿਖਾ ਰਹੇ ਹਾਂ ਕਿ ਬਿਲਕੁਲ ਸਾਫ਼ ਸੁਥਰੇ ਆ, ਕਿਤੇ ਕੋਈ ਅੜਚਨ ਨਹੀਂ ਹੈਗੀ, ਸਾਰੇ ਐਂ ਬਿਲਕੁਲ ਸਾਫ਼ ਸੁਥਰੇ ਆ। ਆਹ ਦੇਖੋ, ਆਹ ਨਿਸ਼ਾਨ ਸਾਹਿਬ ਔਰ ਸਾਹਮਣੇ ਸਰੋਵਰ ਸਾਹਿਬ। ਇਹ ਸਾਰਾ ਐਂ ਬਿਲਕੁਲ ਰਸਤਾ ਜਿਹੜਾ ਵਾ ਸਾਫ਼ ਸੁਥਰਾ ਵਾ, ਕਿਤੇ ਕੁਛ ਨਹੀਂ ਹੈਗਾ, ਕੋਈ ਮਾਸਾ ਜਿੰਨੀ ਅੜਚਨ ਨਹੀਂ ਹੈਗੀ, ਬਿਲਕੁਲ ਸਾਫ਼ ਸੁਥਰਾ ਰਸਤਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ, ਆਹ ਸਰੋਵਰ ਸਾਹਿਬ ਆ, ਇਹ ਸਰੋਵਰ ਸਾਹਿਬ ਦਾ ਦ੍ਰਿਸ਼ ਆ ਤੁਹਾਨੂੰ ਦਿਖਾ ਰਹੇ। ਉਹ ਸਾਹਮਣੇ ਝਰਨੇ ਵਗ ਰਹੇ ਆ। ਇਹ ਸਰੋਵਰ ਸਾਹਿਬ ਦਾ ਦ੍ਰਿਸ਼ ਦੇਖੋਗੇ, ਐਂ ਬਿਲਕੁਲ ਸਾਫ਼ ਸੁਥਰਾ ਵਾ, ਐਂ ਜਲ ਪੂਰਾ ਬਣ ਗਿਆ ਹੋਇਆ ਵਾ। ਬਰਫ਼ ਜਿਹੜੀ ਆ ਮੈਲਟ ਹੋ ਚੁੱਕੀ ਆ, ਖੁਰ ਚੁੱਕੀ ਆ, ਮੈਂ ਮਲ ਜਾਣੀ ਕਿ ਇੱਥੇ ਜਿਉਂ ਜਿਉਂ ਸੰਗਤ ਆਏਗੀ, ਇਸ਼ਨਾਨ ਕਰੇਗੀ, ਬਰਫ਼ ਜਿਹੜੀ ਆ ਉਹ ਵੱਧ ਤੋਂ।